ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਲੈ ਕੇ ਪੂਰਾ ਜ਼ੋਰ ਲੱਗਿਆ ਹੋਇਆ ਹੈ, ਪਰ ਉੱਥੇ ਕਈ ਅਜਿਹੇ ਪਿੰਡ ਨੇ ਜਿੱਥੇ ਕਿ ਨਸ਼ਾ ਸ਼ਰੇਆਮ ਵਿਕਦਾ ਹੈ। ਤਸਵੀਰਾਂ ਤੁਹਾਨੂੰ ਤਰਨਤਾਰਨ ਦੇ ਪਿੰਡ ਸਬਰਾ ਤੋਂ ਸਾਹਮਣੇ ਆਈਆਂ ਨੇ ਤੇ ਉੱਥੋਂ ਤਸਵੀਰਾਂ ਦਿਖਾਉਂਦੇ ਆ, ਜਿੱਥੇ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਮਾਂ ਦੇ ਵੱਲੋਂ ਪੰਚਾਇਤ ਦੇ ਸਾਹਮਣੇ ਰੌਲਾ ਪਾਇਆ ਗਿਆ ਕਿ ਉਸ ਦਾ ਪੁੱਤ ਜਿਹੜਾ ਉਹ ਨਸ਼ਾ ਨਹੀਂ ਵੇਚਦਾ, ਕਿਉਂਕਿ ਉਸ ਦਾ ਝੂਠਾ ਨਾਮ ਲਾਇਆ ਗਿਆ ਤਾਂ ਉਸ ਦਾ ਘਰ ਜਿਹੜਾ ਖਰਾਬ ਕੀਤਾ ਜਾ ਰਿਹਾ ਤੇ ਬੱਚੇ ਦੀ ਜ਼ਿੰਦਗੀ ਖਰਾਬ ਕੀਤੀ ਜਾ ਰਹੀ ਹੈ। ਪੰਚਾਇਤ ਦੇ ਵੱਲੋਂ ਵੀ ਉਹਨਾਂ ਦੀ ਪੂਰੀ ਗੱਲਬਾਤ ਸੁਣੀ। ਉਸ ਤੋਂ ਬਾਅਦ ਇਹ ਵੀ ਦੱਸਿਆ ਜਾਂਦਾ ਹੈ ਕਿ ਜਿਹੜੇ ਪਿੰਡ ਦੇ ਨੌਜਵਾਨ ਨੇ ਪਿੰਡ ਦੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਨਸ਼ਾ ਕਰਦੇ ਨੇ, ਤਾਂ ਪੰਚਾਇਤ ਦੇ ਵੱਲੋਂ ਉੱਥੇ ਮੌਕੇ ਤੇ ਪਹੁੰਚਿਆ ਗਿਆ, ਜਿੱਥੇ ਕਿ ਮੌਕੇ ਤੇ ਪਹੁੰਚ ਕੇ ਦੋ ਨੌਜਵਾਨਾਂ ਨੂੰ ਵੀ ਸ਼ਰੇਆਮ ਜਿਹੜਾ ਕਾਬੂ ਕੀਤਾ, ਜਿਸ ਦੀ ਵੀਡੀਓ ਸ਼ਰੇਆਮ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੇ ਜਦੋਂ ਇਸ ਬਾਬਤ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਸਰਪੰਚ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇੱਕ ਮਤਾ ਪਾਇਆ ਸੀ, ਜਿਸ ਦੇ ਵਿੱਚ ਅਸੀਂ ਇਹ ਮਤਾ ਪਾਸ ਕੀਤਾ ਗਿਆ ਕਿ ਜਿਹੜਾ ਪਿੰਡ ਦੇ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਉਸ ਤੋਂ ਬਾਅਦ ਸਰਪੰਚ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰਪੰਚ ਪਿੰਡ ਸਭਰਾ ਜੀ। ਇਹ ਜੀ ਸਾਨੂੰ ਕੋਈ 3-4 ਦਿਨ ਤੋਂ ਪਹਿਲਾਂ ਸਾਨੂੰ ਇਤਲਾਹ ਮਿਲ ਰਹੀ ਸੀ ਵੀ ਉੱਥੇ ਬਹੁਤ ਜ਼ਿਆਦਾ ਯਾਨੀ ਕਿ ਨਸ਼ਾ ਸ਼ਮਸ਼ਾਨ ਘਾਟ ਦੇ ਵਿੱਚ ਚੱਲ ਰਿਹਾ ਜੀ, ਬਹੁਤ ਮੇਲਾ ਲੱਗਾ ਰਹਿੰਦਾ। ਅਸੀਂ ਅੱਜ ਇੱਥੇ ਜਾ ਕੇ ਜਦੋਂ ਵੇਖਿਆ, ਵਾਕਿਆ ਹੀ ਉੱਥੇ ਨਸ਼ਾ ਕਰਨ ਦਾ ਹੀ ਮੁੰਡੇ, ਅਸੀਂ ਰੰਗੇ ਹੱਥੀਂ ਫੜ ਲਏ ਅਤੇ ਉਹਨਾਂ ਦੇ ਉਸੇ ਵੇਲੇ ਅਸੀਂ ਜੋ ਸਰਿੰਜਾਂ ਵੀ ਬਰਾਮਦ ਕੀਤੀਆਂ, ਉੱਥੇ ਮੁੰਡੇ ਟਾਈਮ 'ਤੇ ਫੜ ਲਏ। ਇਹਨੂੰ ਅਪੀਲ ਆ ਵੀ ਤਗੜੇ ਹੋ ਕੇ ਸਾਥ ਦਿਓ, ਸਰਕਾਰ ਦਾ ਵੀ ਸਾਡਾ ਵੀ ਸਾਥ ਦਿਓ। ਜਿਸ ਤਰ੍ਹਾਂ ਮੰਨ ਲਓ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰ ਰਹੇ ਆ, ਉਹ ਤਾਂ ਹੱਥ ਹੀ ਜੋੜ ਰਹੇ ਆ। ਉਹ ਤਾਂ ਵੇਖੋ ਜਦੋਂ ਚੋਣਾਂ ਤੋਂ ਪਹਿਲਾਂ ਵੀ ਜਦੋਂ ਵੋਟਾਂ ਸੀ, ਉਦੋਂ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿਹਨੇ ਨਸ਼ਾ ਕਰਨਾ ਵਾ ਉਹ ਮੇਰੇ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ, ਵੋਟ ਨਾ ਪਾਵੇ। ਉਹ ਬੇਨਤੀ ਤੋਂ ਵੀ ਕਰਦੇ ਰਹੇ ਆ। ਹੁਣ ਵੀ ਉਹ ਪਿੰਡ ਪਿੰਡ ਜਾ ਕੇ ਬੇਨਤੀ ਕਰ ਰਹੇ ਆ। ਵੇਖੋ ਭਲਾ ਵਾ, ਪਿੰਡ ਦਾ ਹੀ ਭਲਾ ਹੋ ਸਕਦਾ ਜੇ ਸਾਰੇ ਲੁੱਟਾਂ ਖੋਹਾਂ ਕਈ ਕੁਛ ਹੋ ਰਿਹਾ ਸਾਰਿਆਂ ਦੇ ਹੀ। ਇਸ ਕਰਕੇ ਅਸੀਂ ਅਪੀਲ ਕਰਦੇ ਆ ਵੀ ਬਚੋ, ਪੰਜਾਬ ਬਚਾਈਏ ਜਿਸ ਤਰ੍ਹਾਂ ਵੀ ਬਚਦਾ ਵਾ, ਨਸ਼ਾ ਛੱਡੋ। ਕਿਸੇ ਨੇ ਨਸ਼ਾ ਛੱਡਣਾ ਵਾ, ਸਰਕਾਰ ਵੱਲੋਂ ਪੰਚਾਇਤਾਂ ਨੂੰ ਵੀ ਹੁਕਮ ਆ, ਉਹ ਬੰਦੇ ਦਾ ਫ੍ਰੀ ਇਲਾਜ ਕਰਵਾਇਆ ਜਾਊਗਾ। ਅੱਜ ਹੀ ਉਹ ਸੈਂਟਰ ਦੇ ਵਿੱਚ ਕੋਈ ਤੰਗੀ ਨਹੀਂ ਉੱਥੇ ਆਊਗੀ, ਬਿਲਕੁਲ ਫ੍ਰੀ ਇਲਾਜ ਅਤੇ ਉਹਨੂੰ ਬਿਲਕੁਲ ਤੰਦਰੁਸਤ ਕਰਕੇ ਲਿਆਵਾਂਗੇ। ਦਿਲੋਂ ਛੱਡਣਾ ਚਾਹੁੰਦਾ ਜਿਹੜਾ ਉਹ ਸਾਡੇ ਨਾਲ ਸੰਪਰਕ ਕਰਨ ਅਤੇ ਅਸੀਂ ਉਹਨਾਂ ਨੂੰ ਉੱਥੇ ਜਾ ਕੇ ਦੇਈਏ।
ਦਰਜ ਕਰਵਾਵਾਂਗੇ।
ਅਸੀਂ ਸ਼ਮਸ਼ਾਨ ਘਾਟ ਚੋਂ ਬੰਦੇ ਫੜੇ ਆ, ਨਸ਼ਾ ਕੋਈ ਸੂਈਆਂ ਸਰਿੰਜਾਂ ਸਾਰਾ ਕੁਝ ਮੌਜੂਦ ਸੀ। ਅਸੀਂ ਤੇ ਇਹੋ ਅਪੀਲ ਕਰਦੇ ਹਾਂ ਵੀ ਜਾਂ ਤੇ ਨਸ਼ਾ ਛੱਡ ਦਿਓ, ਤੇ ਜੇ ਤੁਸੀਂ ਨਹੀਂ ਛੱਡ ਸਕਦੇ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਾਵਾਂਗੇ, ਕੋਈ ਪੈਸਾ ਨਹੀਂ ਲੱਗੂਗਾ। ਦੂਜੀ ਚੇਤਾਵਨੀ ਹੈ ਵੀ ਜੇ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹੇ ਤੇ ਅਸੀਂ ਵੀ ਹੁਣ ਤਿਆਰ ਵਾਂ, ਤਤਪਰਤਾ ਤਿਆਰ ਵਾਂ, ਇਹਨਾਂ ਨੂੰ ਫੜਾਂਗੇ ਤੇ ਡੱਕਾਂਗੇ ਵੀ। ਖਿਲਾਫ ਪਿੰਡ ਦੇ ਵਿੱਚ ਮਤਾ ਪਾਇਆ ਗਿਆ ਵਾ ਵੀ ਜਿਹੜਾ ਇਹਨਾਂ ਦੀ ਜ਼ਮਾਨਤ ਵੀ ਕਰਾਊ ਜਾਂ ਕੋਈ ਮੈਂਬਰ ਪੰਚਾਇਤ ਲਾ ਲਓ ਜਾਂ ਸਰਪੰਚ ਲਾ ਲਓ ਜਾਂ ਨੰਬਰਦਾਰ ਲਾ ਲਓ, ਉਹਦਾ ਵੀ ਪਿੰਡ ਚੋਂ ਬਾਈਕਾਟ ਕੀਤਾ ਜਾਊਗਾ। ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।